ਹਾਂ ਵੀ ਦੋਸਤੋ, ਅੱਜ ਪਹੁੰਚੇ ਹਾਂ ਬਾਬਾ ਜਗਦੀਸ਼ ਮੁਨੀ ਦੀ ਸਮਾਧ ਤੇ, ਜਿੱਥੇ ਕਿ ਅੱਜ ਪੂਰਨਮਾਸੀ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ ਅਤੇ ਨਾਲ ਹੀ ਸਾਡੇ ਚਾਚਾ ਜੀ ਧਰਮਪਾਲ ਖੰਬਾ ਜੀ ਦੀ ਉਹਨਾਂ ਦੀ ਬਰਸੀ ਹੈ ਤੇ ਉਹਨਾਂ ਦੀ ਬਰਸੀ ਦੇ ਸੰਬੰਧ ਵਿੱਚ ਵੀ ਅੱਜ ਇੱਥੇ ਲੰਗਰ ਚਲਾਏ ਜਾ ਰਹੇ ਨੇ। ਤੇ ਆ ਤੁਹਾਨੂੰ ਦਿਖਾਉਂਦੇ ਆ ਜੀ ਸਾਰਾ ਦ੍ਰਿਸ਼। ਪਹੁੰਚੇ ਹਾਂ ਆਪਾਂ ਅੱਜ।
ਆ ਗਿਆ, ਆ ਗਿਆ।
ਲੰਗਰ ਤਿਆਰ ਹੋ ਰਿਹਾ ਜੀ। ਇਹ ਲੰਗਰ ਸਾਡੇ ਚਾਚਾ ਧਰਮਪਾਲ ਜੀ ਖੰਬਾ, ਉਹਨਾਂ ਦੀ ਯਾਦ ਵਿੱਚ, ਉਹਨਾਂ ਦੀ ਬਰਸੀ ਅੱਜ ਦੇ ਵਿੱਚ ਚਲਾਇਆ ਜਾ ਰਿਹਾ ਹੈ।